ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sandeep Creations ਤੇ। ਹਾਜ਼ਰ ਹੋਏ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਹਾਂਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਹੋਰ ਨਵੇਂ ਡਿਜ਼ਾਈਨ ਦਿਖਾਵਾਂਗੇ। ਇਹਦੇ ਵਿੱਚ ਸਾਰੇ ਜਿਹੜੇ ਨਵੇਂ ਡਿਜ਼ਾਈਨ ਆ, ਉਹ ਸਾਨੂੰ ਕਸਟਮਰ ਨੇ ਆਪਣੇ ਪੁਰਾਣੇ ਦੁਪੱਟੇ ਦਿੱਤੇ ਸੀਗੇ, ਅਸੀਂ ਉਹਨਾਂ ਦੇ ਨਾਲ ਉਹਨਾਂ ਨੂੰ ਸੂਟ ਰੈਡੀ ਕਰਕੇ ਦਿੱਤੇ ਆ। ਆਓ ਤੁਹਾਨੂੰ ਦਿਖਾਉਂਦੇ ਆ ਜੀ ਅਸੀਂ ਅੱਜ ਦੇ ਡਿਜ਼ਾਈਨ। ਜੀ, ਇੱਕ ਡਿਜ਼ਾਈਨ ਇਹ ਰੈਡੀ ਕੀਤਾ ਹੈ ਵੀ ਕਸਟਮਰ ਨੇ ਆਪਣਾ ਦੁਪੱਟਾ ਦਿੱਤਾ ਸੀਗਾ, ਉਹ ਦੁਪੱਟੇ ਦੇ ਨਾਲ ਅਸੀਂ ਸੂਟ ਰੈਡੀ ਕੀਤਾ ਹੈ। ਇੱਦਾਂ ਪੈਚ ਲਗਾ ਕੇ ਵਰਕ ਕੀਤਾ ਹੈ। ਇਹਦੇ ਘੇਰੇ ਤੇ ਵਰਕ ਆਏਗਾ, ਇਹ ਵਰਕ ਇਹਦੀਆਂ ਬਾਜੂ ਤੇ ਆਏਗਾ। ਇਹ ਕਸਟਮਰ ਦਾ ਦੁਪੱਟਾ ਸੀਗਾ, ਦੁਪੱਟੇ ਦੇ ਨਾਲ ਅਸੀਂ ਸੂਟ ਰੈਡੀ ਕਰਕੇ ਦਿੱਤਾ ਆ। ਪੈਚ ਲਗਾ ਕੇ ਨਾਲ ਨੀਚੇ ਕੱਟ ਵਰਕ ਕੀਤਾ ਆ। ਬਹੁਤ ਪਿਆਰਾ ਡਿਜ਼ਾਈਨ ਬਣਿਆ ਆ। ਹਾਂਜੀ, ਇੱਕ ਸੂਟ ਇਹ ਆ, ਇਹ ਵੀ ਕਸਟਮਰ ਨੇ ਆਪਣਾ ਦੁਪੱਟਾ ਦਿੱਤਾ ਸੀਗਾ, ਦੁਪੱਟੇ ਦੇ ਨਾਲ ਰੈਡੀ ਕੀਤਾ ਆ। ਇਦਾਂ ਹੀ ਕੰਮ ਇਹਦੇ ਕਾਰਨਰ ਵਿੱਚ ਆਏਗਾ, ਕਾਰਨਰ ਵਿੱਚ ਵੱਡੇ ਫਲਾਰ ਆਉਣਗੇ, ਨਾਲ ਇਹ ਕੰਮ ਇਹਦੀ ਬਾਜੂ ਤੇ ਆਏਗਾ। ਬਹੁਤ ਪਿਆਰਾ ਡਿਜ਼ਾਈਨ ਆ ਇਹ ਵੀ। ਬਹੁਤ ਸੋਹਣਾ ਡਿਜ਼ਾਈਨ ਬਣਿਆ ਆ, ਸਿੰਪਲ ਦਾ ਸਿੰਪਲ। ਤੁਸੀਂ ਕੈਜੂਅਲ ਸੂਟ ਤੇ ਇਹ ਡਿਜ਼ਾਈਨ ਜਿਹੜਾ ਬਣਵਾ ਸਕਦੇ ਹੋ। ਬਹੁਤ ਪਿਆਰਾ ਡਿਜ਼ਾਈਨ ਬਣਿਆ ਹੈ। ਇਹ ਕਾਰਨਰ ਵਿੱਚ ਇਹਦੇ ਫਲਾਰ ਆਉਣਗੇ। ਇਹ ਦੁਪੱਟਾ ਇਹਦੇ ਨਾਲ, ਇਸ ਦੁਪੱਟੇ ਦੇ ਨਾਲ ਰੈਡੀ ਕਰਵਾਇਆ ਕਸਟਮਰ ਨੇ ਸੂਟ। ਇਹ ਅਸੀਂ ਸੂਟ ਦੇ ਉੱਪਰ ਵਰਕ ਕੀਤਾ ਹੈ, ਇਵੇਂ ਘੇਰਾ ਆਏਗਾ, ਨਾਲ ਕੱਟ ਵਰਕ ਹੋਇਆ ਆ ਤੇ ਇਵੇਂ ਇਹ ਫਲਾਰ ਹਿੱਪ ਦੇ ਉੱਪਰ ਆਉਣਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਕੰਮ ਹੋਇਆ ਆ। ਘੇਰਾ ਬਣਿਆ ਆ, ਨਾਲ ਹਿੱਪ ਦੇ ਉੱਪਰ ਫਲਾਰ ਬਣੇ ਆ। ਇਹ ਕੰਮ ਜਿਹੜਾ ਇਹਦੇ ਪੌਂਚਿਆਂ ਤੇ ਆਏਗਾ। ਔਰ ਸੇਮ ਹੀ ਵਰਕ ਜਿਹੜਾ ਆ ਬਾਜੂ ਦੇ ਉੱਪਰ ਆਏਗਾ। ਬਾਜੂ ਦੇ ਉੱਪਰ ਵੀ ਨਾਲ ਕੱਟ ਵਰਕ ਹੋਇਆ ਆ। ਦੁਪੱਟੇ ਵਾਲੇ ਕਲਰ ਅਸੀਂ ਸੂਟ ਦੇ ਵਿੱਚ ਲਗਾਏ ਆ ਨਾਲ ਵਰਕ ਦੇ। ਬਹੁਤ ਪਿਆਰਾ ਡਿਜ਼ਾਈਨ ਬਣਿਆ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸਫਾਈ ਹੈ ਵਰਕ ਦੀ। ਹਾਂਜੀ, ਇੱਕ ਦੁਪੱਟੇ ਦੇ ਨਾਲ ਇਹ ਸੂਟ ਰੈਡੀ ਕੀਤਾ ਆ। ਇਹ ਕਸਟਮਰ ਦਾ ਦੁਪੱਟਾ ਸੀਗਾ ਤੇ ਇਹਦੇ ਨਾਲ ਅਸੀਂ ਸੂਟ ਰੈਡੀ ਕੀਤਾ ਆ। ਇਹ ਕੰਮ ਜਿਹੜਾ ਆ ਘੇਰੇ ਤੇ ਆਏਗਾ, ਨਾਲ ਚਾਕਾਂ ਤੇ ਆਏਗਾ। ਬਹੁਤ ਪਿਆਰਾ ਵਰਕ ਹੋਇਆ ਆ, ਫੋਰ ਸਾਈਡ ਵਰਕ ਹੋਇਆ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਫਾਈ ਹੈ ਵਰਕ ਦੀ, ਬਹੁਤ ਨੀਟ ਕਲੀਨ ਵਰਕ ਹੋਇਆ ਆ। ਨਾਲ ਇਹ ਕੰਮ ਜਿਹੜਾ ਇਹਦੇ ਬਾਜੂ ਤੇ ਆਏਗਾ।
ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ ਵੀ। ਦੁਪੱਟੇ ਵਾਲੇ ਸਾਰੇ ਕਲਰ ਜਿਹੜੇ ਆ, ਉਹ ਅਸੀਂ ਵਰਕ ਦੇ ਵਿੱਚ ਪਾਏ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ ਆ। ਇਵੇਂ ਦੇ ਹੋਰ ਸੋਹਣੇ ਸੋਹਣੇ ਸੂਟ ਡਿਜ਼ਾਈਨ ਕਰਵਾਉਣ ਲਈ ਤੇ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਦੇ ਲੱਗਦੇ ਆ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।